ਹੂੰ ਮਨਿੰਦਰ ਦੇ ਮਾਂ ਪਿਓ ਨੇ ਤਸੱਲੀਆਂ ਤਾਂ ਮੈਨੂੰ ਪੂਰੀਆਂ ਦੇ ਕੇ ਤੋਰਿਆ ਸੀ ਵੀ ਤੇਰੇ ਨੂੰਹ ਪੁੱਤ ਆਪੇ ਘਰੇ ਆ ਜਾਣਗੇ। ਪਤਾ ਨਹੀਂ ਚੰਦਰੇ ਆਉਣਗੇ, ਪਤਾ ਨਹੀਂ ਨਾ। ਨਾਲੇ ਮੈਂ ਤਾਂ ਉਹਨਾਂ ਦੀਆਂ ਸੌ ਸੌ ਸੁਣ ਕੇ ਆ ਗਈ, ਸਬਰਾਂ ਦਾ ਘੁੱਟ ਭਰ ਲਿਆ।
ਲੈ ਦੇਖ ਲਾ।
ਬਸ ਮੈਨੂੰ ਤਾਂ ਐਂ ਹੈ ਵੀ ਮੇਰੇ ਨੂੰਹ ਪੁੱਤ ਆ ਜਾਣ ਘਰੇ, ਮੈਂ ਤਾਂ ਆਪਦੀਆਂ ਸਾਰੀਆਂ ਗਲਤੀਆਂ ਮੰਨ ਲੂੰ।
ਮਹਾਰਾਣੀ ਕਿਵੇਂ ਬੈਠੀ ਹੋਈ ਹੈ। ਕੋਈ ਨਾ।
ਜਿਵੇਂ ਮੇਰਾ ਪੁੱਤ ਕਹੂਗਾ ਹੁਣ ਤਾਂ ਉਹਦੇ ਮਗਰ ਹੀ ਲੱਗ ਜੂ।
ਮੰਮੀ, ਮੇਰੇ ਵਾਸਤੇ ਚਾਹ ਬਣਾ ਕੇ ਲਿਆਇਓ, ਸਿਰ ਬਾਲਾ ਦੁਖੀ ਜਾਂਦਾ।
ਕੁੜੇ ਤੂੰ ਆਪ ਹੀ ਬਣਾ ਲੈ, ਮੇਰਾ ਤਾਂ ਆਪਦਾ ਨਹੀਂ ਚਿੱਤ ਲੋਟ ਹੈਗਾ।
ਤੁਹਾਡਾ ਕਦੇ ਕੁਝ ਠੀਕ ਵੀ ਹੁੰਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਹੁਣ ਤੁਸੀਂ ਉਰੇ ਵਿਹਲੇ ਬੈਠੇ ਹੀ ਹੋ, ਚਾਹ ਨਹੀਂ ਬਣਾ ਸਕਦੀ?
ਕੋਈ ਨਾ, ਮਾੜਾ ਮੋਟਾ ਕਿਸੇ ਤੇ ਟਾਈਮ ਦੇਖ ਲਿਆ ਕਰ, ਕੋਈ ਔਖਾ ਸੌਖਾ ਟਾਈਮ ਹੁੰਦਾ ਵੀ ਕੋਈ ਬੰਦਾ ਕਿਉਂ ਕਹਿੰਦਾ ਕਿਉਂ ਨਾ। ਕਿਉਂ ਤੂੰ ਹਰ ਵਕਤ ਐ ਮੈਨੂੰ ਭੱਜ ਖਾਣ ਵੱਢ ਖਾਣ ਵਾਂਗੂ ਪੈਂਦੀ ਐ?
ਮੇਰੀ ਵਾਰੀ ਦੇਖਿਆ ਸੀ ਜਦੋਂ ਮੈਂ ਬਿਮਾਰ ਹੁੰਦੀ ਸੀਗੀ, ਕਿਵੇਂ ਗੋਲਾ ਧੰਦਾ ਕਰਾਉਂਦੇ ਸੀ ਘਰ ਦਾ, ਗੋਹਾ ਚੱਕ, ਭਾਂਡੇ ਮਾਂਜ, ਕੱਪੜੇ ਧੋ। ਹੈ ਹੁਣ ਆਪ ਤੇ ਔਖਾ ਟਾਈਮ ਹੈ ਤਾਂ ਮੈਂ ਦੇਖਾਂ।
ਕਿੰਨੇ ਕੁ ਵਾਰੀ ਤੈਨੂੰ ਹਸਪਤਾਲ 'ਚ ਦਾਖਲ ਕਰਾਇਆ ਸੀ ਅਸੀਂ ਵੀ ਤੂੰ ਇੱਥੋਂ ਮੰਜੇ ਤੇ ਪਈ ਨੂੰ ਮੈਂ ਚੱਕ ਕੇ ਲਿਆਂਦਾ ਸੀ ਵੀ ਤੂੰ ਬਿਮਾਰ ਸੀ ਵਾਲੀ।
ਫਿਰ ਐਂ ਕਰਦੀ ਹਾਂ, ਮੈਂ ਵੀ ਤੈਨੂੰ ਹਸਪੀਟਲ 'ਚ ਨਾ ਦਾਖਲ ਕਰਾ ਦਿੰਦੀ ਹਾਂ, ਹੋਰ ਕੀ ਹੋ ਸਕਦਾ?
ਨਾ ਹੁਣ ਤੂੰ ਮੇਰੇ ਨਾਲ ਰਲ ਗਈ, ਤੇਰੀ ਉਮਰ ਤੇ ਮੇਰੀ ਉਮਰ ਤਾਂ ਦੇਖ ਲਾ।
ਮੇਰੀ ਗੱਲ ਸੁਣ ਲਾ, ਇਹ ਔਖਾ ਟਾਈਮ ਨਾ ਮੇਰੇ ਕਰਕੇ ਨਹੀਂ ਆਇਆ, ਤੇਰੀ ਆਪਦੀ ਕਰਤੂਤਾਂ ਕਰਕੇ ਆਇਆ। ਤੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ ਵੀ ਇਹੋ ਜਿਹਾ ਕੁਝ ਕਰਕੇ ਤੂੰ ਹਜੇ ਜਿਉਂਦੀ ਕਿਵੇਂ ਐ, ਮਰ ਕਿਉਂ ਨਹੀਂ ਜਾਂਦੀ?
ਕੋਈ ਨਹੀਂ ਧੀਏ, ਆਪਦੇ ਆਪ ਤਾਂ ਕਿਸੇ ਦੀ ਜਾਨ ਨਹੀਂ ਨਿਕਲਦੀ ਹੁੰਦੀ। ਜਿੱਦੇ ਉਸ ਵਾਹਿਗੁਰੂ ਦਾ ਸੱਦਾ ਆ ਗਿਆ ਨਾ ਤੇ ਉਹਦੇ ਕੋਈ ਰੋਕਣ ਵਾਲਾ ਨਹੀਂ। ਹਾਂ, ਬਸ ਆ ਤੇਰੀਆਂ ਸੁਣਨੀਆਂ ਹੁੰਦੀਆਂ, ਸੁਣੀ ਜਾਂਦੀ ਆ, ਮੇਰੇ ਕੋਈ ਕਰਮਾਂ 'ਚ ਹੀ ਫਰਕ ਹੈ।
ਨਾ ਨਾ ਨਾ, ਪਰਮਾਤਮਾ ਦਾ ਨਾਮ ਨਾ ਤੂੰ ਲੈਂਦੀ ਸੋਹਣੀ ਨਹੀਂ ਲੱਗਦੀ। ਜੇ ਤੈਨੂੰ ਪਰਮਾਤਮਾ ਦਾ ਇੰਨਾ ਹੀ ਡਰ ਹੁੰਦਾ ਨਾ, ਕਿਉਂ ਇੰਨੇ ਜਾਣਿਆਂ ਦੇ ਘਰ ਪੱਟਦੀ, ਇੰਨੇ ਜਾਣਿਆਂ ਦੀ ਕਤਲ ਕਰਦੀ?
ਹੂੰ ਰੱਬ ਦਾ ਨਾਂ ਤਾਂ ਤੇਰੇ ਵੀ ਨੇੜੇ ਤੇੜੇ ਨਹੀਂ। ਆਪਦੇ ਬੰਦੇ ਦੇ ਹੁੰਦੇ ਹੋਏ ਤੂੰ ਕੀ ਕਰਤੂਤਾਂ ਨਹੀਂ ਕੀਤੀਆਂ, ਉਹ ਭੁੱਲ ਗਈ?
ਤੇਰੇ ਵਾਂਗੂ ਤਿੰਨ ਚਾਰ ਵਿਆਹ ਤਾਂ ਨਹੀਂ ਕਰਵਾਏ ਮੈਂ, ਫੇਰ ਵੀ ਹੈਗੀ ਤਾਂ ਮੈਂ ਆਕਾਸ਼ ਦੀ ਆ ਨਾ।
ਹੂੰ ਬਸ ਜਿਹਦੇ ਜ਼ਬਾਨ ਚੱਲਦੀ ਹੈ ਨਾ ਉਹਦੇ ਛੱਤੀ ਹਲ ਚੱਲਦੇ ਆ।
ਮਾਰਦੀ ਆ ਗੱਲਾਂ।
ਬਸ ਤੂੰ ਜਿੱਤੀ ਮੈਂ ਹਾਰੀ।
ਤੇ ਤੂੰ ਦਫਾ ਹੋ ਜਾਣਾ ਇਸ ਘਰ ਚੋਂ, ਮੇਰੀ ਬਕਵਾਸ ਤੈਨੂੰ ਸੁਣਨ ਨੂੰ ਹੀ ਨਹੀਂ ਮਿਲੇਗੀ। ਨਾਲੇ ਆਪਦੇ ਪੁੱਤ ਦੀ ਆਉਣ ਦੀ ਆਸ ਨਾ ਛੱਡ ਦੇ ਹੁਣ, ਕਿ ਉਹ ਹੁਣ ਮੁੜ ਕੇ ਆਊਗਾ। ਜਿਹੜਾ ਇੰਨੇ ਟਾਈਮ ਦਾ ਮੁੜ ਕੇ ਨਹੀਂ ਆਇਆ, ਉਹ ਤਾਂ ਕਿਧਰੇ ਮਰ ਮੁਰ ਗਿਆ ਹੋਣਾ।
ਆਪਦੀ ਜ਼ਬਾਨ ਨੂੰ ਲਗਾਮ ਦੇ ਲਾ, ਮੈਂ ਕਦੋਂ ਦੀ ਤੇਰੀਆਂ ਬਕਵਾਸ ਸੁਣੀ ਜਾਂਦੀ ਆ। ਮੇਰੀ ਗੱਲ ਸੁਣ ਲੈ, ਮੈਨੂੰ ਜੋ ਕੁਛ ਮਰਜ਼ੀ ਕਹਿ ਲਾ, ਮੈਂ ਸਾਰਾ ਕੁਝ ਜਰ ਲੂੰਗੀ, ਪਰ ਜੇ ਮੇਰੇ ਪੁੱਤ ਨੂੰ ਇਹੋ ਜਿਹਾ ਕੁਛ ਬੋਲੀਏ ਨਾ ਤਾਂ ਹਿਸਾਬ ਲਾ ਲਈ ਵੀ ਮੈਂ ਤੇਰਾ ਹਾਲ ਕੀ ਕਰੂੰਗੀ।
ਹੋਇਆ ਤਾਂ ਸਾਰਾ ਕੁਝ ਤੇਰੇ ਕਰਕੇ ਹੀ ਹੈ ਨਾ। ਤੇਰਾ ਪੁੱਤ ਤੇਰੇ ਤੋਂ ਰੁੱਸ ਕੇ ਗਿਆ ਵੀ ਇਹੋ ਜਿਹੀ ਮੇਰੀ ਮਾਂ ਹੈ। ਹੁਣ ਤਾਂ ਸ਼ਰਮ ਆਉਂਦੀ ਹੋਊਗੀ ਤੈਨੂੰ ਮਾਂ ਕਹਿੰਦੇ ਵੀ, ਤੇਰੇ ਢਿੱਡੋਂ ਜਨਮ ਲਿਆ ਅਗਲੇ ਨੇ। ਪਰ ਮੈਨੂੰ ਕੀ ਹੈ, ਆਵੇ ਨਾ ਆਵੇ ਮੈਨੂੰ ਕੋਈ ਦਿੱਕਤ ਨਹੀਂ।
ਤੂੰ ਤਾਂ ਇਹੀ ਚਾਹਣੀ ਹੈ ਨਾ ਵੀ ਇੱਥੇ ਤੈਨੂੰ ਕੱਲੀ ਨੂੰ ਖੁੱਲ ਬਹਾਰਾਂ ਹੋ ਜਾਣ, ਤੇ ਉਹ ਮੈਂ ਹੋਣ ਨਹੀਂ ਦੇਣੀਆਂ, ਜਿੰਨਾ ਮਰਜ਼ੀ ਜ਼ੋਰ ਲਾ ਲਾ ਤੂੰ।
ਜੋ ਮਰਜ਼ੀ ਕਹੀ ਜਾ, ਮੈਂ ਨਾ ਤੇਰੀ ਹੋਰ ਬਕਵਾਸ ਨਹੀਂ ਸੁਣਨਾ ਚਾਹੁੰਦੀ। ਚੁੱਪ ਕਰਕੇ ਨਾ ਆ ਕੇ ਕੰਮ ਧੰਦਾ ਕਰ ਲੈ। ਤੈਨੂੰ ਵਿਹਲੀ ਨੂੰ ਇੱਥੇ ਰੋਟੀ ਨਹੀਂ ਮਿਲਣ ਲੱਗੀ ਹੈਗੀ। ਇਹ ਮੇਰਾ ਘਰ ਹੈ, ਇਸ ਘਰ ਦੀ ਮਾਲਕਣ ਹੁਣ ਤੋਂ ਮੈਂ ਹੋਊਗੀ। ਸੁਣ ਗਿਆ ਨਾ ਤੈਨੂੰ?
ਹੂੰ, ਸੁਣ ਗਿਆ, ਜਾ ਵਗ ਜਾ।
ਹੂੰ।
ਇਸ ਘਰ ਦੀ ਮਾਲਕਣ ਮੈਂ ਹੂੰ। ਤੇਰੇ ਵਰਗੀ ਨੂੰ ਤਾਂ ਮੈਂ ਇੱਥੇ ਗੋਹੇ ਕੂੜੇ ਨੂੰ ਨਾ ਰੱਖਾਂ। ਉਹ ਤਾਂ ਮੇਰੀ ਕਿਸਮਤ ਮਾੜੀ ਸੀ ਜਿਹੜਾ ਤੈਨੂੰ ਇਸ ਘਰ 'ਚ ਲਿਆਂਦਾ।
ਮਨਿੰਦਰ।
ਹਾਂਜੀ ਮੰਮੀ।
ਮੈਂ ਸੱਟ ਦਿੰਨੀ ਆ ਪੁੱਤ ਗੋਹਾ, ਮੈਂ ਲੱਗੀ ਤਾਂ ਪਈਆਂ ਹੁਣ ਇੱਧਰ ਡੰਗਰਾਂ ਵਾਲੇ ਪਾਸੇ।
ਓਹ ਮੰਮੀ, ਫਿਰ ਕੀ ਹੋ ਗਿਆ? ਹੁਣ ਕੱਲੀ ਸਵੇਰ ਦੀ ਲੱਗੀ ਪਈ, ਨਾਲ ਕਰਾ ਦੇਣੀ ਆ ਮੈਂ ਤੇਰੇ ਕੰਮ।
ਉਹ ਫੇਰ ਕੀ ਹੋ ਗਿਆ ਪੁੱਤ, ਤੂੰ ਉਹਦਾ ਧਿਆਨ ਧਿਊਨ ਰੱਖ, ਠੀਕ ਹੈ? ਨਾਲੇ ਉਹਨੂੰ ਚਾਹ ਪਾਣੀ ਦੇ ਤਾਂ ਇੱਕ ਨਾਲ ਲਾਡੀ ਨੂੰ।
ਚਾਹ ਤਾਂ ਮੈਂ ਫੜਾਤੀ ਸੀ, ਚਾਹ ਤਾਂ ਪੀ ਲਈ। ਜਿਹੜੀ ਦਵਾਈ ਹੁਣ ਬਾਰਾਂ ਵਜੇ ਦੇਣੀ ਆ, ਹਜੇ ਟਾਈਮ ਪਿਆ, ਹੁਣ ਤਾਂ ਪਈ ਆ ਕਿਰਾ ਹੁਣ।
ਚੱਲ ਪੁੱਤ, ਤੂੰ ਉਹਦਾ ਪੂਰਾ ਧਿਆਨ ਰੱਖਿਆ ਕਰ। ਤੈਨੂੰ ਪਤਾ ਨਾ ਕਾਲੇ ਦੀ ਹਾਲਤ ਕਿਵੇਂ ਹੋਈ ਪਈ ਹੈ, ਦੇਖਿਆ ਵੀ ਨਹੀਂ ਜਾਂਦਾ ਪੁੱਤ, ਹੈ ਜਵਾਕਾਂ ਵਰਗਾ ਹੋਇਆ ਪਿਆ ਜੰਮੀ।
ਹੋਰ ਮੰਮੀ, ਆਹੀ ਗੱਲ ਦੀ ਟੈਨਸ਼ਨ ਲੱਗੀ ਰਹਿੰਦੀ ਆ। ਹੁਣ ਜੇ ਕਾਲਾ ਘਰੇ ਆਇਆ, ਹੁਣ ਆ ਨਵੀਂ ਟੈਨਸ਼ਨ ਪੈ ਗਈ ਆ। ਨਾਲੇ ਬਾਪੂ ਨੂੰ ਦਾ ਸਵੇਰ ਦਾ ਕਿੱਧਰ ਗਿਆ ਹੋਇਆ?
ਬਾਪੂ ਦਾ ਤੈਨੂੰ ਕੀ ਦੱਸਾਂ, ਤੈਨੂੰ ਕੁਛ ਪਤਾ?
ਹੂੰ। ਕਿਵੇਂ ਮੰਮੀ, ਕੀ ਹੋ ਗਿਆ?
ਕੱਲ ਤੇਰੀ ਸੱਸ ਆਈ ਤੀ, ਛਿੰਦਰਪਾਲ।
ਇੰਦਰ ਕੋਲ ਆਈ ਸੀ?
ਹਾਂ।
ਨਾ, ਉਹ ਇੱਥੇ ਕੀ ਲੈਣ ਆਈ ਸੀ ਮੰਮੀ? ਮ- ਮੰਮੀ ਕੀ ਕਹਿੰਦੀ ਸੀ?
ਉਹੀ ਗੱਲ ਪੁੱਤ ਤੈਨੂੰ ਮੈਂ ਦੱਸ ਰਹੀ ਹਾਂ, ਤੂੰ ਮੇਰੀ ਗੱਲ ਸੁਣ ਤਾਂ ਸਹੀ। ਉਹ ਆਈ ਸੀ ਤੁਹਾਨੂੰ ਲੈਣ ਵਾਸਤੇ।
ਕਿਉਂ ਅ- ਮੰਮੀ, ਅਸੀਂ ਨਹੀਂ ਜਾਂਦੇ ਕਿਤੇ ਵੀ।
ਮੈਂ ਵੀ ਪੁੱਤ ਇਹੀ ਗੱਲ ਕਹੀ ਸੀ ਵੀ ਮੈਂ ਆਪਦੇ ਜਵਾਕ ਕਿਤੇ ਨਹੀਂ ਤੋਰਨੇ, ਪਰ ਤੇਰਾ ਪਿਓ ਕਹਿੰਦਾ ਵੀ ਹੋ ਸਕਦਾ ਵੀ ਉਹ ਬਦਲ ਗਈ ਹੋਵੇ। ਹੈਂ, ਕੋਈ ਗੱਲ ਨਹੀਂ, ਕਹਿੰਦਾ ਸੀ ਮੈਂ ਗੱਲਬਾਤ ਕਰਕੇ ਮਨਿੰਦਰ ਨਾਲ ਤੇ ਲਾਡੀ ਨਾਲ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗਾ।
ਮੰਮੀ, ਕੁੱਤੇ ਦੀ ਪੂਛ ਕਦੇ ਸਿੱਧੀ ਹੋਈ ਅੱਜ ਤੱਕ? ਉਹ ਨਹੀਂ ਸੁਧਰ ਸਕਦੀ ਮਾਂ, ਉਹ ਡਰਾਮੇ ਕਰਦੀ ਆ। ਹੁਣ ਤੱਕ ਉਹਨੇ ਇਹੀ ਸਭ ਕੁਝ ਕੀਤਾ, ਇਹੀ ਖੱਟਿਆ ਉਹਨੇ। ਅਸੀਂ ਉਹਦੇ ਮਗਰ ਨਹੀਂ ਲੱਗਦੇ ਮਾਂ। ਮੈਂ ਨਹੀਂ ਚਾਹੁੰਦੀ ਮੰਮੀ, ਜਿਹੜੀ ਹਾਲਤ ਕਾਲੇ ਦੀ ਹੋਈ ਆ ਉਹ ਹਾਲਤ ਲਾਡੀ ਦੀ ਹੋਵੇ। ਮੈਂ ਉਹਨੂੰ ਉੱਥੇ ਨਹੀਂ ਲੈ ਕੇ ਜਾਂਦੀ ਮਾਂ।
ਪੁੱਤ, ਮੈਂ ਤਾਂ ਆਪ ਨਹੀਂ ਇਹ ਗੱਲ ਚਾਹੁੰਦੀ ਵੀ ਤੁਸੀਂ ਦੋਏ ਜਾਣੇ ਉੱਥੇ ਜਾਓ। ਨਾਲੇ ਆ ਜਵਾਕ ਹੈ ਪਹਿਲਾਂ ਹੀ ਰੁਲੀ ਜਾਂਦੇ ਸੀ, ਪਹਿਲਾਂ ਹੀ ਇਹਨਾਂ ਨੂੰ ਕੁਝ ਨਹੀਂ ਸਮਝਦੀ ਸੀ। ਤੇ ਮੈਨੂੰ ਤਾਂ ਹੁਣ ਵੀ ਡਰ ਲੱਗਦਾ ਪੁੱਤ। ਮੈਂ ਤੇਰੇ ਪਿਓ ਨੂੰ ਕਿਹਾ ਸੀ ਵੀ ਹੋ ਸਕਦਾ ਕੋਈ ਕਾਰਸਤਾਨੀ ਹੋਵੇ ਇਹਦੀ, ਜਾਣ ਬੁੱਝ ਕੇ ਇਹ ਕਰਦੀ ਹੋਵੇ, ਪਰ ਤੇਰਾ ਪਿਓ ਕਹਿੰਦਾ ਨਹੀਂ, ਕਹਿੰਦਾ ਇਹ ਤਾਂ ਨਹੀਂ ਹੋ ਸਕਦਾ ਕਹਿੰਦਾ।
ਡੈਡੀ ਤਾਂ ਨਾ ਬਾਹਲਾ ਭੋਲਾ, ਉਹਦੀ ਮਗਰ ਲੱਗ ਜਾਂਦਾ ਹਰ ਇੱਕ ਦੇ। ਮਾਂ, ਉਹ ਨਹੀਂ ਬਦਲ ਸਕਦੀ, ਮੈਨੂੰ ਪੱਕਾ ਪਤਾ। ਉਹਦੇ ਦਿਮਾਗ 'ਚ ਨਾ ਕੁਛ ਨਾ ਕੁਛ ਚੱਲੀ ਜਾਂਦਾ, ਉਹ ਤਾਂ ਹੀ ਇੱਥੇ ਤੱਕ ਆਈ ਸੀ। ਮਾਂ, ਉਹ ਏਡੀ ਹੰਕਾਰੀ ਤੀਵੀਂ ਹੈ ਨਾ, ਉਹ ਕਦੇ ਵੀ ਆਪਣੇ ਅੱਗੇ ਨੀਵੀਂ ਨਹੀਂ ਹੋ ਸਕਦੀ। ਆਪਣੇ ਅੱਗੇ ਕੀ, ਉਹ ਕਿਸੇ ਅੱਗੇ ਨੀਵੀਂ ਨਹੀਂ ਹੋ ਸਕਦੀ। ਤੁਸੀਂ ਕਿਉਂ ਯਕੀਨ ਕਰੀ ਜਾਂਦੇ ਉਹਦੇ ਤੇ?
ਪੁੱਤ, ਮੈਂ ਕਿੱਥੇ ਯਕੀਨ ਕਰਦੀ ਹਾਂ, ਮੈਂ ਤੈਨੂੰ ਦੱਸੀ ਤਾਂ ਜਾਨੀ ਆ ਵੀ ਸਾਰਾ ਕੁਝ ਤੇਰਾ ਬਾਪੂ ਸੋਚ ਸਮਝ ਕੇ, ਪਤਾ ਨਹੀਂ ਉਹਦੇ ਕੀ ਦਿਮਾਗ 'ਚ ਚੱਲਦਾ ਕੀ ਨਹੀਂ ਚੱਲਦਾ। ਉਸੇ ਨੇ ਮੈਨੂੰ ਕਿਹਾ ਵੀ ਨਹੀਂ ਕੋਈ ਗੱਲ ਨਹੀਂ, ਉਹ ਜਵਾਕਾਂ ਬਿਨਾਂ ਨਾ ਉਧਰ ਹੀ ਪਈ ਆ।
ਮਾਂ ਚਲ ਕੋਈ ਨਾ, ਡੈਡੀ ਨਾਲ ਤਾਂ ਮੈਂ ਗੱਲ ਕਰ ਲੂੰਗੀ, ਮੰਨ ਕੇ ਚੱਲ ਮੈਂ ਤਾਂ ਮੰਨ ਜੂੰਗੀ ਬਾਪੂ ਦੇ ਕਹੇ ਤੇ। ਤੈਨੂੰ ਲੱਗਦਾ ਵੀ ਲਾਡੀ ਮੰਨੂਗਾ? ਨਹੀਂ ਮੰਮੀ, ਉਹ ਨਹੀਂ ਮੰਨਦਾ, ਮੈਨੂੰ ਪਤਾ। ਤੂੰ ਐ ਵੇਖੋ ਤਾਂ ਘਰੋਂ ਗੇਟ ਤੋਂ ਬਾਹਰ ਜਾ ਕੇ ਰਾਜੀ ਨਹੀਂ, ਉਹ ਕਿੱਥੇ ਜਾ ਵੜੂਗਾ ਉੱਥੇ?
ਮੈਂ ਤਾਂ ਆਪ ਇਹੀ ਗੱਲ ਸੋਚ ਰਹੀ ਹਾਂ ਪੁੱਤ ਵੀ ਜੇ ਲਾਡੀ ਨੂੰ ਕਹਿਤਾ ਵੀ ਤੇਰੀ ਮਾਂ ਨੇ ਤੁਹਾਨੂੰ ਬੁਲਾਇਆ, ਕਿਤੇ ਉਹ ਇੱਥੋਂ ਵੀ ਨਾ ਲੰਘ ਜੇ, ਮੈਨੂੰ ਤਾਂ ਡਰ ਲੱਗਦਾ ਪੁੱਤ।
ਆਹੀ ਤਾਂ ਸੋਚ ਸੋਚ ਕੇ ਮੈਨੂੰ ਫਿਕਰ ਹੋਈ ਜਾਂਦੀ ਆ। ਤੁਸੀਂ ਐਂ ਦੇਖੋ, ਉਹ ਤਾਂ ਨਾਂ ਵੀ ਨਹੀਂ ਸੁਣਨਾ ਚਾਹੁੰਦਾ। ਮੈਂ ਕਈ ਵਾਰ ਕੋਈ ਗੱਲ ਸਮਝਾਉਣ ਵੀ ਲੱਗਦੀ ਨਾ, ਮੈਨੂੰ ਕਹਿੰਦਾ ਇੱਥੇ ਹੀ ਚੁੱਪ ਕਰ ਜਾ, ਉਸ ਪਿੰਡ ਦਾ ਤੇ ਉਸ ਘਰ ਦਾ ਨਾਮ ਮੇਰੇ ਕੋਲ ਨਾ ਲੈ।
ਫਿਰ ਹੁਣ ਕੀਤਾ ਵੀ ਕੀ ਜਾ ਸਕਦਾ? ਤੂੰ ਤੇਰੇ ਪਿਓ ਨਾਲ ਗੱਲ ਕਰਕੇ ਦੇਖ ਵੀ ਉਹ ਕਹਿੰਦੀ ਕੀ ਸੀ। ਮੈਨੂੰ ਤਾਂ ਆਪ ਉਹਦੀਆਂ ਗੱਲਾਂ ਚੰਗੀਆਂ ਜਿਹੀਆਂ ਨਹੀਂ ਲੱਗੀਆਂ ਹੈਗੀਆਂ। ਜਿਵੇਂ ਮਰਜ਼ੀ ਆ, ਯਕੀਨ ਨਹੀਂ ਮੈਂ ਕਰ ਸਕਦੀ ਉਹ ਤੇ।
ਚੱਲ ਡੈਡੀ ਨੂੰ ਘਰੇ ਆਉਣ ਦੇ, ਫੇਰ ਗੱਲ ਕਰਦੀ ਨੇ। ਗਿਆ ਕਿੱਧਰ ਡੈਡੀ? ਕਿ ਕਾਲੇ ਕੋਲ ਗਿਆ?
ਪਤਾ ਨਹੀਂ ਪੁੱਤ, ਸ਼ਾਇਦ ਕਾਲੇ ਕੀ ਗਿਆ ਹੋਵੇ। ਮੈਨੂੰ ਤਾਂ ਇੱਥੋਂ ਕਹਿ ਕੇ ਗਿਆ ਸੀ ਵੀ ਮੈਂ ਆਉਣਾ।
ਨਾ ਰਾਤ ਹਰਪ੍ਰੀਤ ਦਾ ਫੋਨ ਆਇਆ ਸੀ ਨਾ ਡੈਡੀ ਨੂੰ, ਮੈਂ ਸੁਣੀ ਜਾਂਦੀ ਸੀ। ਮੈਂ ਲਾਜੋ ਨੂੰ ਕਿਸ ਹਸਪੀਟਲ 'ਚ ਲੈ ਕੇ ਜਾਣਾ ਸੀਗਾ ਕਾਲੇ ਨੂੰ।
ਹੈਂ, ਤੇ ਤੁਸੀਂ ਮੈਨੂੰ ਕਾਹਤੋਂ ਨਹੀਂ ਦੱਸਿਆ?
ਉਹ ਮੰਮੀ ਤੈਨੂੰ ਪਤਾ ਤੂੰ ਫਿਕਰ ਵਾਲੀ ਕਰਨ ਲੱਗ ਜਾਂਦੀ, ਡੈਡੀ ਨੇ ਤਾਂ ਤੇਰੇ ਕੋਲ ਗੱਲ ਨਹੀਂ ਕੀਤੀ।
ਤੇ ਪੁੱਤ ਘਰੇ ਤਾਂ ਤੂੰ ਹੈਗੀ ਸੀ, ਮੈਂ ਨਾਲ ਵਗ ਜਾਂਦੀ ਉਹਦੇ।
ਚੱਲ ਕੋਈ ਨਾ ਮਾਂ, ਫਿਰ ਕੀ ਹੁੰਦਾ, ਡੈਡੀ ਨੂੰ ਆਏ ਹੋ ਗਿਆ ਵੀ ਫਿਰ ਲਾਡੀ ਵੀ ਇੱਥੇ, ਮੈਨੂੰ ਆਇਆ ਵੀ ਉਹ ਨਾ ਕਿਸੇ ਪਾਸੇ ਵਗ ਜੇ, ਤਾਂ ਕਰਕੇ ਤੈਨੂੰ ਨਹੀਂ ਦੱਸਿਆ। ਅੱਜ ਫਿਰ ਆਇਓ ਟੈਸਟ ਟੂਸਟ ਵਗੈਰਾ ਸਾਰਾ ਕੁਝ ਕਰਾਉਣਗੇ ਵੀ ਕੀ ਗੱਲ ਆ, ਵੀ ਕੀ ਪ੍ਰੋਬਲਮ ਆ ਲਾ- ਕਾਲੇ ਨੂੰ।
ਹਾਏ ਓਏ ਰੱਬਾ, ਪਹਿਲਾਂ ਉਹੀ ਨਹੀਂ ਠੀਕ ਹੋ ਰਿਹਾ ਤੇ ਉੱਤੋਂ ਹੁਣ ਫੇਰ ਹਰਪ੍ਰੀਤ। ਹੈਂ, ਕੀ ਕਰੀਏ?
ਚੱਲ ਕੋਈ ਨਾ ਮਾਂ, ਮੈਂ ਕੂੜਾ ਸੜਦੀ ਆ, ਮੈਂ ਜਾ ਕੇ ਨਾਲ ਲਾਡੀ ਨੂੰ ਦੇਖਦੀ ਹਾਂ ਕੀ ਕਰੀ ਜਾਂਦਾ।
ਤੂੰ ਐਂ ਕਰ, ਮੈਂ ਸਿੱਟ ਦਿੰਨੀ ਆ ਤਾਂ, ਜਾਂ ਤੂੰ ਲਾਡੀ ਨੂੰ ਦੇਖ ਜਾ ਪੁੱਤ, ਉਹਦੇ ਕੋਲੇ ਜਾ।
ਹਾਂ ਠੀਕ।
ਕੰਮ ਧੰਦੇ ਵੀ ਕਰਨੇ ਹੀ ਨੇ ਭਾਈ, ਕੰਮ ਧੰਦੇ ਬਿਨਾਂ ਕਿਹੜਾ ਸਰਦਾ।
ਵਾਹ। ਹੈਲੋ।
ਹੈਲੋ।
ਈਸ਼ੂ, ਕੀ ਹਾਲ ਹੈ ਪੁੱਤ? ਤੇਰੀ ਭੂਆ ਬੋਲਦੀ ਆ।
ਠੀਕ ਹੈ ਭੂਆ।
ਆ ਖੜਕਾ ਜਿਹਾ ਕੀ ਹੋਈ ਜਾਂਦਾ ਵੇ?
ਖੜ ਕਦਾ ਮੈਂ ਜਾਈ ਜਾਂਦਾ ਭੂਆ ਕਿਤੇ, ਨਾਲੇ ਹਵਾ ਚੱਲੀ ਜਾਂਦੀ ਆ ਉਰੇ। ਤੂੰ ਕੰਮ ਦੱਸ ਕੀ ਹੈ?
ਕਿੱਥੇ ਜਾਈ ਜਾਂਦਾ ਕੰਜਰਾ? ਕਦੇ ਐਂ ਵੀ ਕਹਿ ਦਿਆ ਕਰ ਵੀ ਭੂਆ ਤੇਰੇ ਕੋਲੇ ਆਈ ਜਾਨਾ।
ਉਹ ਮੈਨੂੰ ਕੰਮ ਬਹੁਤ ਨੇ। ਕੀ ਕੰਮ ਹੈ ਭੂਆ, ਫੋਨ ਕਰੇ ਸੀ?
ਫੋਨ ਤਾਂ ਮੈਂ ਤੈਨੂੰ ਐਂ ਕਰਿਆ ਸੀ, ਪੁੱਤ ਬਣ ਕੇ ਤੂੰ ਹੀ ਆ ਜਾ ਉਰੇ, ਮੇਰਾ ਸੱਚੀ ਘਰੇ ਇਕੱਲੀ ਦਾ ਜੀ ਨਹੀਂ ਲੱਗਦਾ ਵੇ। ਮੈਨੂੰ ਤਾਂ ਘਰ ਦੀਆਂ ਕੰਧਾਂ ਵੱਢ ਖਾਣ ਨੂੰ ਪੈਂਦੀਆਂ ਨੇ। ਇੱਥੇ ਇੱਕ ਆ ਜਮਦੂਤ ਨਹੀਂ ਮੇਰੇ ਕੋਲੇ ਬੈਠੀ ਐ ਛੋਟੜੀ, ਇਹ ਜਿਹੜਾ ਕੁਛ ਮੂੰਹ ਚੋਂ ਨਿਕਲਦਾ ਮੈਨੂੰ ਉਹੀ ਕੁਛ ਬੋਲਦੀ ਐ। ਪੁੱਤ ਜੇ ਤੂੰ ਆਵੇਂ ਤੇਰਾ ਮਾੜਾ ਮੋਟਾ ਡਰ ਹੋਵੇ ਇਹਨੂੰ, ਮੈਨੂੰ ਕੱਲੀ ਨੂੰ ਤਕਾ ਲਿਆ ਨੇ।
ਭੂਆ ਮੇਰੀ ਗੱਲ, ਭੂਆ ਹੁਣ ਸਾਰੀ ਜ਼ਿੰਦਗੀ ਮੈਂ ਤੇਰੇ ਜੋਗਾ ਥੋੜੀ ਰਹਿ ਗਿਆ, ਹੁਣ ਮੈਨੂੰ ਹੋਰ ਵੀ ਬਥੇਰੇ ਕੰਮ ਨੇ ਭਾਈ।
ਅੱਛਾ, ਭੂਆ ਤੋਂ ਜ਼ਿਆਦਾ ਜ਼ਰੂਰੀ ਹੋ ਗਏ ਤੈਨੂੰ ਸਾਰੇ ਕੰਮ ਹੈ? ਕਿੰਨਾ ਕੁ ਤੂੰ ਸਾਰੀ ਜ਼ਿੰਦਗੀ ਮੇਰੇ ਕੋਲੇ ਬੈਠਾ ਰਿਹਾ, ਮੈਨੂੰ ਐਂ ਤਾਂ ਦੱਸ ਦੇ।
ਉਹ ਫਿਰ ਹੁਣ ਫਿਰ ਭੂਆ ਸਾਰੀ ਜ਼ਿੰਦਗੀ ਤੇਰੇ ਕੋਲੇ ਵੀ ਨਹੀਂ ਬੈਠ ਸਕਦਾ ਮੈਂ, ਹੁਣ ਕਿਹਾ ਤਾਂ ਕਹੇਗਾ ਕਿ ਉਦੋਂ ਮੈਂ ਆਉਂਦਾ ਰਿਹਾ, ਹੁਣ ਨਹੀਂ ਬਾਈ ਮੈਂ ਆ ਸਕਦਾ, ਹੁਣ ਤਾਂ ਮੈਂ ਹਿਮਾਚਲ 'ਚ ਕੰਮ ਤੇ ਲੱਗ ਰਿਹਾ ਕਿਤੇ।
ਮੇ ਮੇ ਮੇਰੀ ਗੱਲ ਸੁਣ ਪੁੱਤ, ਮਿਹਨਤ ਵਾਲੀ ਗੱਲ ਹੀ ਐ। ਦੇਖ, ਮੈਂ ਤੈਨੂੰ ਬਾਹਲੇ ਦਿਨ ਨਹੀਂ ਰੱਖਦੀ, ਬਸ ਮੇਰੇ ਕੋਲ ਇੱਕ ਹਫ਼ਤਾ ਲਾ ਜਾ ਬਸ, ਮੁੜ ਕੇ ਨਹੀਂ ਮੈਂ ਤੈਨੂੰ ਕਹਿੰਦੀ। ਪੁੱਤ ਬਣ ਕੇ ਸਹੁੰ ਲੱਗੇ, ਮੇਰੀ ਤਾਂ ਬਾਹਲੀ ਜਾਨ ਔਖੀ ਵੀ ਮੈਨੂੰ ਤਾਂ ਐਂ ਲੱਗਦਾ ਮੇਰੇ ਦਿਮਾਗ ਦੀ ਨਾਲੀ ਪਾੜ ਜੂ, ਮੈਂ ਮਰ ਜੂ ਕੱਲੀ। ਮਗਰੋਂ ਮੈਨੂੰ ਰੋਣ ਆਈ ਭਾਵੇਂ ਨਾ ਆਈ, ਪੁੱਤ ਤੈਨੂੰ ਕਿਸੇ ਨੇ ਨਹੀਂ ਸੱਦਣਾ ਫਿਰ।
ਭੂਆ ਮੇਰੀ ਗੱਲ ਤਾਂ ਸੁਣ ਲੈ, ਤੂੰ ਮੇਰੀ ਗੱਲ ਨਹੀਂ ਸਮਝਦੀ ਭੂਆ, ਹਾਲੇ ਨਹੀਂ ਮੈਥੋਂ ਆਇਆ ਜਾਂਦਾ ਹਾਲੇ ਤਾਂ। ਕੋਈ ਨਹੀਂ ਮੈਂ ਆ ਜਾਊਂਗਾ, ਮੈਂ ਮਹੀਨੇ ਤੱਕ ਮਾਰੂੰ ਗੇੜਾ।
ਉਦੋਂ ਤੱਕ ਭਾਵੇਂ ਭੂਆ ਮੁੱਕ ਜੇ। ਹਾਂ, ਫਿਰ ਕੀ ਰੋਣ ਆਏਗਾ ਮੈਨੂੰ?
ਫਿਰ ਹੁਣ ਮੈਂ ਕੀ ਕਰਾਂ, ਮੈਂ ਤਾਂ ਆਪ ਫਸਿਆ ਹੋਇਆ।
ਹਾਂ,
ਆਪਦਾ ਸੂਤ ਦੇਖਦੇ ਹੋ ਤੁਸੀਂ ਤਾਂ ਵੀ ਹਾਂ ਠੀਕ ਹੈ ਸਾਨੂੰ ਲੋੜ ਹੈ ਹੁਣ ਬੁਲਾ ਲਓ, ਨਹੀਂ ਫਿਰ ਕਹਿ ਦਿੰਦੇ ਚੱਲ ਚੰਗਾ ਵਗ ਜਾ।
ਮੈਨੂੰ ਮੈਨੂੰ ਤੂੰ ਐਂ ਤਾਂ ਦੱਸ ਦੇ, ਕਦੇ ਮੌਕੇ ਤੇ ਆ ਕੇ ਮੇਰੇ ਕੋਲੇ ਖੜੇ ਐ?
ਉਹ ਤਾਂ ਕਿਵੇਂ ਬੋਲਦੀ ਹੁੰਨੀ ਐ।
ਮੇਰੇ ਕੋਲੇ ਖੜੇ ਆ ਕੇ?
ਕਦੋਂ ਨਹੀਂ ਆਇਆ ਮੌਕੇ ਤੇ? ਬਥੇਰੇ ਵਾਰੀ ਆਇਆ, ਤੁਹਾਡੇ ਕੋਲ ਤਾਂ ਗੁਣ ਖਾਣੇ ਨਹੀਂ ਹੈਗੇ ਬਾਈ।
ਹਾਂ, ਫਿਰ ਕੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਡਾ ਕੇ ਗਏ? ਕੋਈ ਕੰਮ ਕੋਈ ਪੂਰ ਚਾੜਿਆਗਾ? ਹੁਣ ਤੂੰ ਮੈਨੂੰ ਐ ਨਹੀਂ ਪੁੱਛਿਆ ਵੀ ਭੂਆ ਤੈਨੂੰ ਕੀ ਦੁੱਖ ਤਕਲੀਫ ਹੈ?
ਨਾ ਜੀ ਮੈਂ ਤਾਂ ਕੁਛ ਨਹੀਂ ਚੜਿਆ ਸੋ ਫਿਰ ਤਾਂ ਮੈਨੂੰ ਫੋਨ ਕਾਹਤੋਂ ਕਰਦੇ ਹੁੰਦੇ ਹੋ ਜਦੋਂ ਮੈਂ ਕੋਈ ਕੰਮ ਨਹੀਂ ਪੂਰ ਚਾੜਿਆ?
ਹਾਂ ਹਾਂ, ਹੁਣ ਐ ਨਹੀਂ ਪੁੱਛਦਾ ਵੀ ਭੂਆ ਤੈਨੂੰ ਕੀ ਦੁੱਖ ਤਕਲੀਫ ਹੈ, ਕਿਉਂ ਤੂੰ ਐ ਮੈਨੂੰ ਭੱਜ ਭੱਜ ਪੈਂਦੀ ਆ, ਆਪਦੀਆਂ ਹੀ ਗੱਲਾਂ ਸੁਣਾਈ ਜਾਂਦਾ ਹੈਗਾ। ਹਾਂ ਹਾਂ,
ਭੂਆ ਤਾਂ ਕਦੇ ਸੁਖੀ ਹੋਈਏ ਨਹੀਂ, ਕੀ ਕਰਾਂ ਮੈਂ ਤੇਰਾ ਫਿਰ, ਉਹੀ ਗੱਲ ਹੈ ਭੂਆ ਹਟਦੀ ਨਹੀਂ ਤੂੰ।
ਆ ਭਾਈ ਫਿਰ ਭੂਆ ਦੇ ਕਰਮਾਂ 'ਚ ਫਰਕ ਹੈ ਤਾਂ ਭੂਆ ਔਖੀ ਹੈ, ਤੁਸੀਂ ਹੈਗੇ ਹੋ ਮੌਜਾਂ 'ਚ, ਤੈਨੂੰ ਗੱਲਾਂ ਆਉਂਦੀਆਂ।
ਆਪ ਕੰਡੇ ਬੀਜੇ ਨੇ ਤੂੰ, ਆਪ ਆਪ ਕੰਡੇ ਬੀਜੇ ਨੇ ਸਾਰੇ।
ਹਾਂ ਹਾਂ, ਆਹੋ ਭਾਈ ਮੈਂ ਹੀ ਮਾੜੀ ਆ। ਹਾਂ, ਤੁਹਾਨੂੰ ਵੀ ਘਰ ਖਵਾਤਾ, ਉਹ ਵੀ ਮੈਂ ਆਪੇ ਕੰਡੇ ਬੀਜ ਲਏ ਹੈਂ।
ਆ ਚੰਗਾ ਭੂਆ, ਪੁਲਿਸ ਖੜੀ ਹੈ ਮੂਹਰੇ, ਚੰਗਾ
ਹਾਂ, ਖੜੀ ਆ, ਮੈਂ ਤਾਂ ਕਹਿਣੀ ਢਾਈ ਜਣੇ ਪੁਲਿਸ ਹੀ ਫੜ ਲਏ ਤੈਨੂੰ, ਇੱਥੇ ਅੰਦਰ ਜੇਲ੍ਹ 'ਚ ਕਰ ਦੇ।
ਆ ਚੰਗਾ, ਤੈਨੂੰ ਤੈ- ਤੈਨੂੰ ਫੜ ਲੈ, ਤੈਨੂੰ ਭੇਜੇ ਪਲੇਗ,
ਹਾਂ, ਮੈਂ ਤਾਂ ਕਹਿਣੀ ਆ ਦਸ ਸਾਲ ਹੀ ਹੋ ਜੇ ਤੈਨੂੰ, ਨਿਕਲ ਹੀ ਨਾ ਮੁੜ ਕੇ ਜੇਲ੍ਹ 'ਚੋਂ।
ਤੈਨੂੰ ਭੇਜੇ ਪਲੇਗ। ਹਾਂ ਤੈਨੂੰ ਭੇਜੇ।
ਹਾਂ, ਮੈਨੂੰ ਕਿ ਪਵੇ ਜਿਹੜਾ ਮੇਰੀਆਂ ਅੰਦਰ ਅੰਦਰ ਫਾਉਣਾ ਨਾ, ਸੁਖੀ ਤੂੰ ਵੀ ਨਹੀਂ ਵੱਸਦਾ, ਮੇਰੀ ਗੱਲ ਯਾਦ ਰੱਖੀ।
ਆਹੋ ਤੇਰਾ ਤੇ ਤੇ- ਤੇਰਾ ਤੇ ਪਾਉਣ ਨੂੰ ਮੈਂ ਕੀ ਕਰਤਾ, ਮੈਨੂੰ ਉਹੀ ਵਿੱਚ ਫਸਾ ਲੈਣੀ ਹੈ ਤੂੰ।
ਹਾਂ ਕਰ, ਹਾਂ ਕਰਤਾ ਨਾਲੇ ਹੋਰ।
ਚੱਲ ਚੰਗਾ ਚੰਗਾ, ਪੁਲਿਸ ਖੜੀ ਹੈ ਬਾਈ।
ਹਾਂ ਹਾਂ, ਬਸ ਇਹ ਬਾਅਦ ਮੇਰੇ ਇੱਥੇ ਪੈਰ ਪਾਈ ਵੀ ਨਾ। ਹਾਂ, ਪਲੇਗ ਦੇ ਜਾਣੇ ਨੇ ਦਿਮਾਗ ਪਾਟਣ ਵਾਲਾ ਕਰਤਾ। ਲੈ ਦੱਸ, ਆਈ ਨਹੀਂ ਕਹਿੰਦਾ ਵੀ ਠੀਕ ਹੈ ਭੂਆ ਕੋਈ ਨਹੀਂ ਆ ਜੂ, ਮੈਂ ਇੱਕ ਹਫ਼ਤਾ ਲਾ ਜੂ। ਵੀ ਦੱਸ ਤੂੰ ਕਿਹੜਾ ਕੋਈ ਅਫਸਰ ਲੱਗਿਆ ਵੀ ਤੈਨੂੰ ਉੱਥੇ ਡਿਊਟੀ ਤੇ ਜਾਏ ਬਿਨਾਂ ਨਹੀਂ ਸਰਦਾ। ਉਹੀ ਗੱਲ ਆ ਕਿ ਔਖੇ ਵੇਲੇ ਕੋਈ ਨਹੀਂ ਖੜਦਾ। ਚੱਲ ਕੋਈ ਨਹੀਂ ਮਣਾ, ਭੋਗ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ।
ਮੈਂ ਕੀ ਕਰਾਂ, ਮੇਰਾ ਤਾਂ ਨਾ ਇਸ ਘਰੇ ਜੀ ਵੀ ਨਹੀਂ ਲੱਗਦਾ ਗਾ ਸੱਚੀ। ਲੈ ਕੋਈ ਘਰ ਹੈਗਾ ਇਹ ਰਹਿਣ ਵਾਲਾ ਹਨਾ? ਮੈਂ ਬਦਲਨੇ ਪੰਦਰਾਂ ਦਿਨਾਂ ਤੋਂ ਘਰ, ਕਦੇ ਦਸ ਦਿਨਾਂ ਤੋਂ ਹੀ। ਆਹ ਪਤਾ ਨਹੀਂ ਕਿਹੋ ਜਿਹਾ ਮੇਰਾ ਤਾਂ ਪੰਗਾ ਪੈ ਗਿਆ, ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਇੱਥੇ ਆਈ ਨੂੰ। ਮੈਨੂੰ ਤਾਂ ਕੁਛ ਨਹੀਂ ਕਰਨ ਨੂੰ ਦਿਲ ਕਰਦਾ ਗਾ ਇੱਥੇ। ਫਿਰ ਇੱਥੇ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਮਿਲਦੀ। ਕਿਵੇਂ ਕਰਾਂ ਉਹਨੂੰ ਫੋਨ ਲਾਵਾਂ ਕਿ ਹੈਂ? ਦੇਖਦੀ ਐ ਕਰਿਆ ਤਾਂ ਨਹੀਂ ਕੁਛ ਹੈ ਨਾ। ਆਪ ਤਾਂ ਆਪਦੀ ਆਪ ਤਾਂ ਨਹੀਂ ਆਉਂਦੀ ਉਹ, ਐਡੀ ਉਹ ਹੈ ਵੱਢਣ ਜੋਗਰੀ ਉਹ। ਚੱਲ ਹੀ ਪਿਆ ਬਾਬਾ। ਲੈ ਹੈ ਪੈਦਲ ਕੱਟ ਤਾਂ ਨਹੀਂ ਇਹ ਖਾਊ ਲੱਤਾਂ ਮੈਥੋਂ।
आपके द्वारा डायल किया गया नंबर अभी व्यस्त है, कृपया कुछ समय पश्चात प्रयास।
ਵਿਅਸਤ ਹੈ ਇਹ, ਉੱਧਰ ਬੈਠੀ ਹੋਣੀ ਕੁੜੀ ਜੀ ਕੋਲੇ।
आपके द्वारा डायल किया गया नंबर अभी
ਹੈ ਲੈ ਬੈਤਲ ਜੋ ਕਿਸੇ ਥਾਂ ਦੀ ਛਟੀ ਹੋਈ ਹੈ। ਲੈ ਤਿੰਨ ਵਾਰੀ ਫੋਨ ਕਰ ਲਿਆ ਨੀ, ਚੱਕੇ ਹੀ ਨਹੀਂ, ਲੈ ਬੰਦ ਕਰ ਦਿੰਦੀ ਹੈ। ਨਾਲੇ ਪਤਾ ਵੀ ਉਹਦਾ ਫੋਨ ਹੈ, ਐ ਨਹੀਂ ਲੋਟ ਆਉਂਦਾ। ਮੈਂ ਦੇਖੀ ਜਾਊਗੀ, ਉਧਰ ਹੀ ਜਾਨੀ ਐ। ਲੈ ਮੈਨੂੰ ਕਿਹੜਾ ਇੱਥੇ ਸਰਦਾਰਾਂ ਦਾ ਘਰ ਨਹੀਂ ਲੱਭਣਾ ਹੈ? ਪੁੱਛ ਕੇ ਵਗ ਜੂੰਗੀ, ਮਾੜਾ ਜਿਹਾ ਪੁੱਛ ਲੂੰਗੀ ਕੁਛ ਤਾਂ ਮੈਨੂੰ ਇਹਨੇ ਦੱਸਿਆ ਹੀ, ਐਂ ਕਰਕੇ ਇੱਧਰ ਨੂੰ ਵਗ ਜਾਨੀ ਐ। ਮੈਂ ਤਾਂ ਹੀ ਕਰਦੀ ਐ, ਇਹਦੀ ਤਾਂ ਖੋਲਦੀ ਆ ਪੋਲ, ਕੱਟੀ ਜਾਂਦੀ ਐ ਨਾ ਫੋਨ ਜਿਹੜਾ। ਇੱਕ ਵਾਰੀ ਹੋਰ ਲਾ ਕੇ ਦੇਖ ਲੈਨੀ ਆ ਜੇ ਚੱਕੂਗੀ। ਹੈ ਲੈ ਲੈ, ਪਤਾ ਨੀ ਕਿੱਥੇ ਧਰ ਰੱਖਿਆ ਉਹ ਤੂੰ ਚੱਕ।
आपके द्वारा डायल किया गया नंबर अभी व्यस्त है। कृपया कुछ समय पश्चात प्रयास करें।
ਉਹ ਤੇਰੀ ਮਾਂ ਨੂੰ ਦੱਸ ਦੇ ਵਿਅਸਤ ਹੈ।
The number you have dialed is currently busy. Please try later.
ਹਾਏ ਨੀ ਬੈਤਲ ਕਿਸੇ ਥਾਂ ਦੀ ਕੰਜਰੀ ਨਾ ਹੋਵੇ ਹੈ, ਬੀਜੀ ਕਰਤਾ। ਲੈ ਮੈਨੂੰ ਤਾਂ ਬੰਦ ਹੀ ਕਰਤਾ।
वह अभी स्विच्ड ऑफ है। कृपया कुछ समय पश्चात प्रयास करें।
ਜੀ ਤਾਂ ਮੇਰਾ ਨਾ ਐਂ ਕਰਦਾ ਹੈ।
The number you are calling is currently switched off. Please.
ਦੱਸ ਤਾਂ ਇਹਨੇ ਤਾਂ ਮੈਨੂੰ ਤਾਂ ਲੱਗਦਾ ਹੁਣ ਇਸੇ ਦੀ ਸੁੱਚ ਆਫ ਕਰਨੀ ਪਊਗੀ, ਮੋਬਾਈਲ ਦੀ ਨਹੀਂ। ਇਹਨੂੰ ਮੈਂ ਦਿੰਨੀ ਆ ਪਤਾ, ਐ ਨਹੀਂ ਲੋਟ ਆਉਂਦੀ ਇਹ ਇੱਥੋਂ ਦੀ ਬੈਤਲ ਕਿਸੇ।
ਮੈਨੂੰ ਲੱਗਦਾ ਨਾ ਪੈਰ ਜਾ ਪਿਆ ਜਵਾਬ ਦੇ ਦੂ ਫੋਨ ਝੋਕੀ। ਇਹਨਾਂ ਨੇ ਵੀ ਯਾਰ ਬੜਾ ਲਹੂ ਪੀਤਾ ਮੇਰੇ ਸਾਹ ਦਾ ਕਿੱਧਰੋਂ ਬੰਬ ਵਾਲੀ ਗੱਲ ਹੀ ਆ ਕਿ ਬੰਦਾ ਹੁੰਦਾ ਯਾਰ, ਇੱਕ ਵਾਰੀ ਨਹੀਂ ਚੱਕਿਆ ਫੋਨ, ਦੋ ਵਾਰੀ ਨਹੀਂ ਚੱਕਿਆ, ਥੋੜਾ ਫੋਨ ਤੇ ਹੀ ਬੈਠੀਆਂ ਕੱਲੀਆਂ। ਹੁਣ ਤਾਂ ਮੈਨੂੰ ਲੱਗਦਾ ਰੋਟੀ ਰੂਟੀ ਵੀ ਛੱਡੀ ਬੈਠੀਆਂ। ਨਾ ਤਾਂ ਫੋਨ ਬੰਦ ਕਰ ਸਕਦੇ ਹਾਂ, ਜੇ ਬੰਦ ਕਰਦੇ ਹਾਂ ਤਾਂ ਕਹਿਣਗੇ ਪੈਸੇ ਲੈ ਕੇ ਭੱਜ ਗਿਆ, ਗਹਿਣੇ ਜੇ ਲੈ ਕੇ ਭੱਜ ਗਿਆ, ਫੇਰ ਵੀ ਆਪ ਹੀ ਫੁੱਦੂ ਵੱਜਾਂਗੇ। ਨੰਬਰ ਹੀ ਬਲੌਕ ਕਰ ਦੇਣਾ। ਉਹ ਆਂਟੀ ਨੂੰ ਵੱਧ ਕਾਹਲਾ, ਬੁਲਬੁਲ ਨੂੰ ਹਜੇ ਘੱਟ ਆ ਥੋੜ੍ਹੀ ਜਿਹੀ। ਆਂਟੀ ਦਾ ਕੱਢ ਦੇਣਾ ਬੰਦਾ ਵੀ ਕਿੱਡੀ ਗੱਲ ਆ, ਦਸ ਰੁਪਈਆਂ ਦਾ ਅਰੇਂਜਮੈਂਟ ਕਰੀ ਜਾਂਦੇ, ਅੱਠ ਦਸ ਲੱਖ ਰੁਪਈਏ ਦਾ ਮੈਂ ਨਾ ਕਰਤਾ ਪਹਿਲਾਂ। ਕਿਵੇਂ ਸਮਝਾ ਗਿਆ ਨਾ ਯਾਰ, ਕੀ ਹੱਲ ਕਰ ਗਿਆ ਹੁਣ? ਦਿਮਾਗ ਤਾਂ ਲਾਉਣਾ ਪਊ ਕੋਈ ਨਾ ਕੋਈ ਜੁਗਾੜ। ਸਮਝ ਕੋਈ ਨਾ ਕੋਈ ਹਿਸਾਬ ਕਿਤਾਬ ਤਾਂ ਦੇਣਾ ਹੀ ਪਊਗਾ। ਅੱਠ ਲੱਖ ਰੁਪਏ ਦਾ ਖੱਖਰ ਭੱਖਰੀ ਹੋ ਗਿਆ, ਐਂ ਤਾਂ ਇਹਨਾਂ ਨੇ ਖੜੀ ਨਹੀਂ ਛੱਡਣਾ, ਇਹ ਖਾ ਜਾਣਗੀਆਂ ਕੌਲੇ ਪੱਟ ਕੇ। ਕੀ ਜੁਗਾੜ ਕਰਕੇ ਨਾ ਤਾਂ ਹੁਣ ਬਾਣ ਵੇਚ ਸਕਦੇ ਹਾਂ, ਰੇਟ ਹੈ ਨਹੀਂ ਕੋਈ ਬਾਣ ਦਾ। ਜੇ ਵੇਚਣਾ ਪਿਆ ਤਾਂ ਨਹੀਂ ਜਿਹੜਾ ਸਾਰਾ ਇਕੱਠਾ ਵੇਚਣਾ ਪਊਗਾ, ਕਨਾਲ ਦੋ ਕਨਾਲਾਂ ਦਾ ਲੋਕਾਂ ਨੂੰ ਪਤਾ ਲੱਗ ਜੂਗਾ, ਬੇਸ਼ਰਮੀ ਵਾਲੀ ਗੱਲ ਆ। ਐਂ ਨਾ ਝਮੇਲੇ 'ਚ ਬਾਹਲੇ ਕਲੋਟੇ ਫਸ ਗਏ। ਦਲਾਲ ਜਿਹੇ ਨਾਲ ਕਰਦਾ ਗੱਲ, ਦੇਣਾ ਕੀ ਬਣਦਾ ਰਾਜ ਨਾਲ ਵੀ ਪੜਦੇ ਨਾ ਕਰਾ ਦੇ, ਕਰਾਂ ਬਿਆਨਾ ਦਵਾ ਦੇ, ਸਾਲ ਕੁ ਬਾਅਦ ਪੈਸੇ ਸਾਰੇ ਲੈ ਲਾਂਗੇ, ਰਜਿਸਟਰੀ ਕਰਾ ਆਵਾਂਗੇ ਜਾ ਕੇ, ਹੋਰ ਕੀ ਆ। ਪੜਦੇ ਨਾਲ ਕਿਹਨਾਂ ਤਾਂ ਲੱਤ ਕਢਾਉਣੀ ਪਊ ਕਲੋਟੇ ਅੜ ਕੇ। ਹੈਲੋ, ਕੀ ਹਾਲ ਆ ਬਾਈ?
ਅੱਛਾ ਅੱਛਾ, ਮੈਨੂੰ ਕਿਵੇਂ ਯਾਦ ਕਰੀ ਜਾਂਦਾ ਸੀ? ਤੁਹਾਨੂੰ ਪਹਿਲਾਂ ਪਤਾ ਲੱਗਿਆ ਨਾ ਨਾ ਵਪਾਰੀਆਂ ਨੂੰ ਵੀ ਹੁਣ ਆਹ ਵੇਚੂਗਾ ਕਹਿੰਦਾ ਗਏ ਪਾਸੋਂ ਖੁਦ ਕੋਈ। ਠੀਕ ਆ। ਉਹ ਮੈਂ ਤੈਨੂੰ ਇਹੀ ਕਹਿੰਦਾ ਸੀ, ਮੈਂ ਕਰਾਉਣ ਦਾ ਯਾਰ ਆਪਣਾ ਕੰਮ ਜਿਹਾ ਜਿਹੜਾ ਤੈਨੂੰ ਕਿਹਾ ਸੀਗਾ, ਪਰਸੋਂ ਸੁਨੇਹਾ ਲਾਇਆ ਸੀ। ਨਹੀਂ, ਪੰਤਾਲੀ ਲੱਖ ਤਾਂ ਥੋੜਾ ਯਾਰ, ਹੁਣ ਤਾਂ ਰੇਟ ਤਾਂ ਅਸਮਾਨਾਂ ਨੂੰ ਛੂਗੇ। ਸੱਠ ਲੱਖ ਤੱਕ ਕਰਾ ਦੇ। ਬਾਹਲਾ ਐਮਰਜੈਂਸੀ ਆ ਵੀਰ ਬਣ ਕੇ, ਸਰਸ ਨਹੀਂ ਨਾ ਸਮਝੀ ਗੱਲ ਯਾਰ, ਨਹੀਂ ਕਲੋਟਾ ਹੋ ਜੂ ਕੰਮ, ਐ ਨਹੀਂ ਪਤਾ ਸਲਫਾਸ ਖਾਣੀ ਪੈ ਜੇ। ਉਹ ਕਿਰਾਂ ਖਿੱਚ ਤੂੰ ਕੇ ਸੱਠ ਲੱਖ ਤਾਂ ਕਰਾ ਯਾਰ, ਤੂੰ ਤਾਂ ਜਮਾਂ ਹੀ ਡੋਬੀ ਨਾ ਪਤੰਦਰਾ, ਤੈਨੂੰ ਪਤਾ ਹੈਗਾ ਹੁਣ ਵੀ ਫਸਿਆ ਵਾ, ਵੇਚੂ ਤਾਂ ਸਹੀ। ਉਹ ਬਥੇਰੇ ਬੰਦੇ ਆ ਹੁਣ ਤਾਂ ਮੋਟੇ ਯਾਰ, ਬਾਣ ਕਿੱਥੇ ਤੇ ਆਉਂਦਾ, ਨਾਲੇ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਬਾਣ ਤਾਂ ਭਾਲਾ ਨਹੀਂ ਤੇ ਆਉਣਾ। ਇਹ ਤਾਂ ਫਸੇ ਮੈਂ ਤਾਂ ਵੇਚਣਾ ਪੈ ਰਿਹਾ ਹੁਣ, ਐ ਪਿਓ ਦਾਦਾਂ ਦੀ। ਹੂੰ ਚੱਲ ਕਰਕੇ ਗੱਲ ਦੱਸੀ ਫਿਰ ਮੈਨੂੰ ਕੀ ਮਸਲਾ ਹੈਗਾ ਯਾਰ, ਵੀਰ ਬਣ ਕੇ ਜਲਦੀ ਆ ਮਾੜੀ ਜੀ, ਕੁਛ ਨਹੀਂ ਹੁੰਦਾ, ਵਿੱਚੋਂ ਤੈਨੂੰ ਵੱਧ ਦੇ ਦੂੰ ਪੰਜਾਹ ਹਜ਼ਾਰ ਰੁਪਈਆ, ਆਹੀ ਆ ਆਹੀ ਝਾਕ ਕਰਦਾ ਮੈਨੂੰ ਪਤਾ ਤੂੰ। ਠੀਕ ਆ ਠੀਕ ਆ, ਚੱਲ ਘਰੇ ਆ ਕੇ ਕਰ। ਠੀਕ ਆ, ਹਾਂ ਬਾਈ ਫੇਸ ਗੱਲ ਹੋਰ ਆ, ਫੋਨ ਤੇ ਹੋਰ ਆ, ਚੱਲ ਕਰਦਾ ਆ ਕੇ ਗੱਲ, ਤੇਰੇ ਕੋਲੇ ਆਉਣਾ ਮੈਂ ਘਰੇ ਆ। ਠੀਕ ਆ, ਆਉਣਾ ਜਾ। ਮੈਂ ਦੇਖ ਲਾ ਇਹਨੂੰ ਅੱਡਾ ਜੇ ਭੇਲੀ ਫੁੱਟੂ ਤਾਂ ਕੁਛ ਨਾ ਕੁਛ ਮਿਲੂਗਾ। ਝਾਕ ਕਰੀ ਜਾਂਦਾ ਦੋ ਲੱਖ ਰੁਪਏ ਦੀ ਘੱਟੋ ਘੱਟ, ਇਹ ਵੀ ਬਾਹਣ ਦਾ ਰੇਟ ਤਾਂ ਹੈਗੀ ਆ, ਆਪ ਨੂੰ ਵੀ ਪਤਾ ਹੀ ਆ ਕਿਹੜਾ ਹੁਣ ਭਾਵੇਂ ਨਾ ਬੌਲਿਆ ਨੂੰ। ਚੱਲ ਘਰੇ ਜਾ ਕੇ ਕਰਦਾ ਫੇਸ ਟੂ ਫੇਸ ਗੱਲ, ਚੋਰ ਨੂੰ ਵਿੱਚ ਨਹੀਂ ਕਰਾਉਂਗੀ।